ਸਤਿ ਸ਼੍ਰੀ ਅਕਾਲ ਦੋਸਤੋ, ਯੂਐਸ ਡਿਪੋਰਟ ਦੇ ਨਾਲ ਜੁੜੀ ਤਾਜ਼ਾ ਅਪਡੇਟ, ਕੁਝ ਨਵੀਆਂ ਕਹਾਣੀਆਂ। ਮੈਂ Pritpal Mahorana ਯਾਨੀ ਸਾਹੀ ਪ੍ਰਿਤਪਾਲ। ਦੋਸਤੋ, ਜਿਨ੍ਹਾਂ ਨੇ Asylum ਦਾ ਕੇਸ ਲਗਾਇਆ ਹੋਇਆ ਸੀ ਤੇ ਪਾਸ ਵੀ ਹੋ ਗਿਆ, ਇਸੇ ਤਰ੍ਹਾਂ ਗ੍ਰੀਨ ਕਾਰਡ ਹੋਲਡਰਸ ਹੈ, ਰੀਸੈਂਟਲੀ ਜੇਕਰ ਉਹਨਾਂ ਨੂੰ ਅਪਡੇਟ ਉਹਨਾਂ ਦੇ ਕੇਸ ਦੇ ਨਾਲ ਰਿਲੇਟਡ ਆ ਚੁੱਕੀ ਹੈ। ਇਸੇ ਤਰ੍ਹਾਂ ਰਿਫਿਊਜੀ ਵੀਜ਼ਾ ਸਟੇਟਸ ਨਾਲ ਜੁੜੇ ਹੋਏ ਜਿਹੜੇ ਲੋਕੀ ਆ, ਰੀਸੈਂਟਲੀ ਜਿਨ੍ਹਾਂ ਦਾ ਕੇਸ ਪਾਸ ਹੋਇਆ, ਉਹਨਾਂ ਦਾ ਪ੍ਰਿੰਟਿੰਗ ਰੋਕਣ ਦੀ ਖਬਰ ਆ ਰਹੀ ਹੈ, ਯਾਨੀ ਕਿ ਉਹਨਾਂ ਦਾ ਵੀਜ਼ਾ ਪ੍ਰਿੰਟਿੰਗ ਤੱਕ ਰੋਕ ਦਿੱਤਾ ਗਿਆ ਹੈ, ਕਿਉਂਕਿ ਡੋਨਲਡ ਟਰੰਪ ਪ੍ਰਸ਼ਾਸਨ ਦੇ ਵੱਲੋਂ ਆਖਿਆ ਗਿਆ ਕਿ Asylum ਦੀਆਂ ਇਹਨਾਂ ਕਹਾਣੀਆਂ, ਇਹ ਵੀਜ਼ਾ ਸਟੇਟਸ ਜਿੰਨੇ ਆ, ਇਹਨਾਂ ਦੀ ਫਰਦਰ ਡੀਪਲੀ ਇਨਵੈਸਟੀਗੇਸ਼ਨ ਹੋਵੇਗੀ ਤੇ ਉਸ ਤੋਂ ਬਾਅਦ ਫਾਈਨਲ ਡਿਸੀਜਨ ਹੈ ਜਿਹੜਾ ਉਹ ਦੱਸਿਆ ਜਾਏਗਾ। ਫਰਦਰ ਇੰਪਰੂਵਮੈਂਟ ਤੇ ਹੋਰ ਡੀਪਲੀ ਇਨਵੈਸਟੀਗੇਸ਼ਨ ਲਈ ਇਹਨਾਂ ਸਾਰੀਆਂ ਐਪਲੀਕੇਸ਼ਨ ਦੇ ਰਿਜ਼ਲਟ ਨੂੰ ਰੋਕ ਦਿੱਤਾ ਗਿਆ ਹੈ, ਯਾਨੀ ਕਿ ਇਹਨਾਂ ਦੀ ਪ੍ਰਿੰਟਿੰਗ ਤੱਕ ਰੋਕ ਦਿੱਤੀ ਗਈ ਹੈ। ਅਮਰੀਕਾ, ਜਿਸ ਨੂੰ ਕਿ ਪੂਰੀ ਦੁਨੀਆ ਦੇ ਵਿੱਚ ਮਨੁੱਖੀ ਅਧਿਕਾਰਾਂ ਦਾ ਸਭ ਤੋਂ ਵੱਡਾ ਸਮਰਥਕ ਆਖਿਆ ਜਾਂਦਾ ਸੀ, ਇੰਡੀਆ, ਅਫਗਾਨਿਸਤਾਨ, ਕਿਸੇ ਵੀ ਮੁਲਕ ਵਿੱਚ ਜਦੋਂ ਘੱਟ ਗਿਣਤੀਆਂ ਉੱਪਰ ਜਾਂ ਧਰਮ ਦੇ ਆਧਾਰ ਤੇ ਕੋਈ ਵਿਤਕਰਾ ਹੁੰਦਾ, ਜ਼ੁਲਮ ਹੁੰਦਾ, ਤਾਂ ਲੋਕ ਅਮਰੀਕਾ ਵੱਲ ਦੇਖਦੇ ਨੇ ਤੇ ਅਮਰੀਕਾ ਇਹਨਾਂ ਲੋਕਾਂ ਨੂੰ, ਵੱਖ-ਵੱਖ ਮੁਲਕਾਂ ਨੂੰ ਆਸਰਾ ਵੀ ਦਿੰਦਾ, ਮਦਦ ਵੀ ਦਿੰਦਾ ਤੇ ਸੁਰੱਖਿਆ ਵੀ ਦਿੰਦਾ ਆ ਰਿਹਾ। ਪਰ ਡੋਨਲਡ ਟਰੰਪ ਦੇ ਪ੍ਰਸ਼ਾਸਨ ਦਰਮਿਆਨ ਉਹਨਾਂ ਕੇਸਾਂ ਨੂੰ, ਉਹਨਾਂ ਕਹਾਣੀਆਂ ਨੂੰ ਜੋ Asylum ਦੀਆਂ ਉਹਨਾਂ ਫਾਈਲਾਂ ਦੇ ਵਿੱਚ ਆਪਣਾ ਸੱਚ ਬਿਆਨ ਕਰ ਚੁੱਕੀਆਂ ਨੇ, ਉਹਨਾਂ ਨੂੰ ਦੁਬਾਰਾ ਇਨਵੈਸਟੀਗੇਟ ਕੀਤਾ ਜਾਏਗਾ, ਯਾਨੀ ਕਿ ਉਹ ਕਹਾਣੀਆਂ ਦੁਬਾਰਾ ਤੋਂ ਸੁਣੀਆਂ ਜਾਣਗੀਆਂ, ਉਹਨਾਂ ਵਿੱਚ ਇਨਵੈਸਟੀਗੇਸ਼ਨ 'ਚ ਦੁਬਾਰਾ ਜਾਂਚਿਆ ਜਾਵੇਗਾ ਕਿ ਦਿੱਤੇ ਗਏ ਬਿਆਨ, ਦੱਸੀ ਗਈ ਕਹਾਣੀ ਕਿੰਨੀ ਕੁ ਸੱਚੀ ਹੈ, ਕਿੰਨਾ ਕੁ ਝੂਠ ਹੈ। ਹੋਰ ਬੜੀ ਬਾਰੀਕੀ ਨਾਲ green card holders, refugee cases ਤੇ Asylum ਦੇ ਕੇਸਸ ਨੂੰ ਦੁਬਾਰਾ ਜਾਂਚ ਪੜਤਾਲ ਤੇ ਲਗਾ ਦਿੱਤਾ ਗਿਆ ਹੈ। ਹੋਮਲੈਂਡ ਸਿਕਿਉਰਿਟੀ ਡਿਪਾਰਟਮੈਂਟ ਦੇ ਅਫੀਸਰ ਨੇ ਸੀਬੀਐਸ ਨਿਊਜ਼ ਨੂੰ ਨਾਮ ਨਾ ਦੱਸਣ ਤੇ ਇਹ ਇਨਫੋਰਮੇਸ਼ਨ ਹੈ ਜਿਹੜੀ ਉਹ ਦੱਸੀ ਹੈ ਜਾਂ ਫਿਰ ਆਖੋ ਕਿ ਲੀਕ ਕੀਤੀ ਹੈ, ਤੇ ਸੀਬੀਐਸ ਨਿਊਜ਼ ਨੇ ਇਹ ਨਿਊਜ਼ ਜਦੋਂ ਸ਼ੇਅਰ ਕੀਤੀ, ਜਦੋਂ ਨਸ਼ਰ ਕੀਤੀ, ਤਾਂ ਖਾਸ ਤੌਰ ਤੇ Asylum ਕੇਸਸ ਜਿਨ੍ਹਾਂ ਨੇ ਲਗਾਏ ਆ ਤੇ ਜਿਨ੍ਹਾਂ ਨੇ Asylum ਕੇਸ ਜਿੱਤ ਵੀ ਚੁੱਕੇ ਆ, ਉਹਨਾਂ ਨੂੰ ਇੱਕ ਨਵੀਂ ਚਿੰਤਾ ਜ਼ਰੂਰ ਪੈ ਗਈ ਹੈ। ਯਾਨੀ ਕਿ ਡੋਨਲਡ ਟਰੰਪ ਦੇ ਵੱਲੋਂ ਗੈਰ ਕਾਨੂੰਨੀ ਪ੍ਰਵਾਸੀਆਂ ਤੇ, ਜਿਹੜੇ ਕਿ ਬਾਰਡਰ ਕ੍ਰਾਸ ਕਰਕੇ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ 'ਚ ਦਾਖਲ ਹੋਏ ਆ, ਉਹਨਾਂ ਉੱਪਰ ਬਹੁਤ ਵੱਡੀ ਜਾਂਚ ਮਾਈਕਰੋਸਕੋਪ ਦੇ ਵਾਂਗ ਬੜੀ ਬਾਰੀਕੀ ਨਾਲ ਫਰਦਰ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਲਗਾ ਦਿੱਤੀ ਗਈ ਹੈ। ਤੇ ਜਾਂਚ ਕਦੋਂ ਤੱਕ ਚੱਲੇਗੀ, ਕਦੋਂ ਇਹਦਾ ਡਿਸੀਜਨ ਆਏਗਾ, ਇਹ ਇੱਕ ਲੰਬਾ ਫਿਕਰ ਹੈ ਤੇ ਇਸ ਦੇ ਨਤੀਜੇ ਆਉਣ ਤੇ ਹੀ ਦੱਸਿਆ ਜਾ ਸਕੇਗਾ ਕਿ ਇਹ ਜਾਂਚ ਕਿੱਧਰ ਨੂੰ ਜਾਏਗੀ। ਪਰ ਜਿਸ ਤਰ੍ਹਾਂ ਦੇ ਸ਼ੰਕੇ ਨੇ, ਸ਼ੰਕੇ ਇਹ ਨੇ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਡੋਨਲਡ ਟਰੰਪ ਦੇ ਪ੍ਰਸ਼ਾਸਨ ਦਾ ਇਹ ਸਿਕੰਜਾ, ਇਹ ਪੰਜਾ ਬੜੀ ਸਖਤੀ ਨਾਲ, ਬੜੀ ਬਾਰੀਕੀ ਨਾਲ ਦਿਨ ਪ੍ਰਤੀ ਦਿਨ ਕੱਸਦਾ ਨਜ਼ਰ ਆ ਰਿਹਾ। ਇਸੇ ਤਰ੍ਹਾਂ ਟਰੱਕ ਡਰਾਈਵਰ ਜਿਨ੍ਹਾਂ ਨੇ ਕਿ ਕਰੋਨਾ ਦੇ ਵੇਲੇ ਆਪਣੀ ਜ਼ਿੰਦਗੀ ਦੀ, ਆਪਣੀ ਜਾਨ ਦੀ, ਆਪਣੇ ਪਰਿਵਾਰਾਂ ਦੀ ਵੀ ਪਰਵਾਹ ਨਹੀਂ ਕੀਤੀ ਤੇ ਉਹਨਾਂ ਨੇ ਅਮਰੀਕਾ ਦੇ ਲੋਕਾਂ ਤੱਕ ਸਾਜੋ ਸਾਮਾਨ, ਫੈਸਿਲਿਟੀਜ਼ ਪਹੁੰਚਾਉਣ ਦੇ ਲਈ ਸੈਨਿਕਾਂ ਦੇ ਵਾਂਗ ਕੰਮ ਕੀਤਾ, ਪਰ ਉਹਨਾਂ ਦੇ ਉਸ ਵੇਲੇ ਦਰਮਿਆਨ ਸਰਕਾਰ ਦੇ ਵੱਲੋਂ, ਕਿਉਂਕਿ ਉਹ ਟਰੱਕਰ ਸਨ ਤੇ ਵੀਲਸ ਤੇ ਹੀ ਉਸ ਵੇਲੇ ਸਾਰਾ ਕੁਝ ਡਿਪੈਂਡ ਕਰਦਾ ਸੀ, ਇਸ ਕਰਕੇ ਗਵਰਨਮੈਂਟ ਨੇ ਉਦੋਂ ਇਸ ਖੇਤਰ ਦੇ ਵਿੱਚ ਵਰਕ ਪਰਮਿਟ ਹੈ ਉਹ ਬਿਨਾਂ ਕਿਸੇ ਬਹੁਤੀ ਇਨਵੈਸਟੀਗੇਸ਼ਨ ਤੋਂ ਈਜ਼ੀਲੀ ਆ ਜਿਹੜੇ ਵੱਡੀ ਗਿਣਤੀ 'ਚ ਇਸ਼ੂ ਕਰ ਦਿੱਤੇ ਸਨ, ਪਰ ਹੁਣ ਉਹਨਾਂ ਇਸ਼ੂ ਕੀਤੇ ਗਏ, ਖਾਸ ਤੌਰ ਤੇ ਕਰੋਨਾ ਟਾਈਮ 'ਚ ਜਿਹੜੇ ਇਸ਼ੂ ਕੀਤੇ ਗਏ ਵਰਕ ਪਰਮਿਟ ਹੈ, ਉਹਨਾਂ ਉੱਪਰ ਡੋਨਲਡ ਟਰੰਪ ਨੇ ਸ਼ੱਕ ਦੀ ਨਜ਼ਰ ਨਾਲ ਉਹਨਾਂ ਨੂੰ ਦੁਬਾਰਾ ਇਨਵੈਸਟੀਗੇਟ ਕਰਨ ਦੀ ਗੱਲ ਆਖੀ ਹੈ। ਯਾਨੀ ਕਿ ਉਸ ਵੇਲੇ ਜਿੰਨੇ ਵਰਕ ਪਰਮਿਟ ਇਸ਼ੂ ਕੀਤੇ ਗਏ ਆ ਜਾਂ ਫਿਰ ਉਹਨਾਂ ਨੂੰ ਰੀਨਿਊ ਕਰਵਾਉਣਾ ਹੈ, ਉਹਨਾਂ ਨੂੰ ਵੀ ਹੁਣ ਦੁਬਾਰਾ ਇਨਵੈਸਟੀਗੇਸ਼ਨ ਦੇ ਵਿੱਚੋਂ ਦੁਬਾਰਾ ਗੁਜ਼ਰਨਾ ਪਏਗਾ। ਜੇਕਰ ਗੈਰ ਕਾਨੂੰਨੀ ਪ੍ਰਵਾਸੀਆਂ ਤੇ ਕਸੇ ਸਿਕੰਜੇ ਨੂੰ ਦੇਖਦੇ ਹਾਂ ਤਾਂ ਇਸ ਪਾਸੇ ਇੱਕੋ ਤਰ੍ਹਾਂ ਦੀ ਖਬਰ ਨਜ਼ਰ ਆ ਰਹੀ ਹੈ ਕਿ ਇਹਨਾਂ ਦੇ ਰਾਹ ਗੈਰ ਕਾਨੂੰਨੀ ਪ੍ਰਵਾਸੀ ਆ ਜਿਨ੍ਹਾਂ ਨੇ ਕਿ ਬਾਰਡਰ ਕ੍ਰਾਸ ਕੀਤਾ ਹੈ, ਗੈਰ ਕਾਨੂੰਨੀ ਰੂਪ 'ਚ ਅਮਰੀਕਾ 'ਚ ਐਂਟਰ ਹੋਏ ਆ, ਉਹਨਾਂ ਦੇ ਰਸਤੇ ਹਰ ਪਾਸਿਓਂ ਬੰਦ ਹੁੰਦੇ ਨਜ਼ਰ ਆ ਰਹੇ ਨੇ। ਪਰ ਜੇਕਰ ਅੰਕੜਿਆਂ ਦੀ ਗੱਲ ਦੇਖੀਏ ਪਿਛਲੇ ਤਿੰਨਾਂ ਮਹੀਨਿਆਂ 'ਚ ਤਾਂ ਜਿਹੜੇ ਵੀਜ਼ਾ ਗ੍ਰਾਂਟ ਕੀਤੇ ਗਏ ਆ, ਲੀਗਲ ਵੀਜ਼ਾ, ਲੀਗਲੀ ਜੋ ਆਉਣਾ ਚਾਹੁੰਦੇ ਆ ਅਮਰੀਕਾ ਦੇ ਵਿੱਚ, ਭਾਵੇਂ ਉਹ ਇੰਡੀਅਨਸ ਨੇ, ਕੋਈ ਵੀ ਆ ਜਿਹੜੇ ਲੀਗਲੀ ਕੁਆਲੀਫਾਈ ਕਰਦੇ ਆ, ਤਾਂ ਅੰਕੜੇ ਹੈਰਾਨ ਕਰਦੇ ਆ ਕਿਉਂਕਿ ਪਿਛਲੇ ਤਿੰਨਾਂ ਮਹੀਨਿਆਂ 'ਚ ਲੀਗਲੀ ਵੀਜ਼ਾ ਹੈ ਜਿਹੜੇ ਉਹ ਵੱਡੀ ਗਿਣਤੀ 'ਚ ਉਹ ਇਸ਼ੂ ਕੀਤੇ ਗਏ ਨੇ। ਯਾਨੀ ਕਿ ਡੋਨਲਡ ਟਰੰਪ ਪ੍ਰਸ਼ਾਸਨ ਇਹ ਚਾਹੁੰਦਾ ਹੈ ਕਿ ਲੀਗਲੀ ਤੌਰ ਤੇ ਕਿੰਨੇ ਵੀ ਆ ਜਿਹੜੇ ਉਹ ਆ ਜਾਣ, ਪਰ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਅਮਰੀਕਾ ਦੇ ਵਿੱਚੋਂ ਬਾਹਰ ਕੱਢਿਆ ਜਾਏਗਾ। ਅਮਰੀਕਾ ਦੀ ਹੁਣ ਅੱਖ ਨੇਪਾਲ ਤੇ ਆ, ਯਾਨੀ ਕਿ ਇੰਡੀਆ ਦੇ, ਪੰਜਾਬ ਦੇ ਜਾਂ ਹਰਿਆਣਾ ਦੇ ਉਹ ਲੋਕੀ ਜਿਨ੍ਹਾਂ ਨੇ ਕਿ Asylum ਅਪਲਾਈ ਕੀਤਾ ਸੀ, Asylum ਜਿੱਤ ਵੀ ਗਏ, ਉਹ ਲੋਕੀ ਫਿਰ ਇੰਡੀਆ ਵਾਪਸ ਨੇਪਾਲ ਦੇ ਰਸਤੇ ਜੇਕਰ ਗਏ ਆ ਜਾਂ ਪਹਿਲਾਂ ਜਾ ਚੁੱਕੇ ਆ, ਹੁਣ ਨੇਪਾਲ ਦੀ ਏਅਰਪੋਰਟ ਤੇ ਉਹਨਾਂ ਲੋਕਾਂ ਨੂੰ ਜਹਾਜ਼ ਹੀ ਨਹੀਂ ਚੜ੍ਹਨ ਦਿੱਤਾ ਜਾਂਦਾ। ਯਾਨੀ ਕਿ ਉਹ ਲੋਕ ਜੋ Asylum ਦਾ ਕੇਸ ਪਾਸ ਕਰ ਚੁੱਕੇ ਸਨ, ਪਰ ਹੁਣ ਵਾਪਸ ਉਹ ਇੰਡੀਆ, ਪੰਜਾਬ ਜਾਂ ਹਰਿਆਣਾ ਆਏ ਹੋਏ ਆ ਤੇ ਉਸ ਤੋਂ ਬਾਅਦ ਨੇਪਾਲ ਦੇ ਜ਼ਰੀਏ ਜਦੋਂ ਉਹ ਵਾਪਸ ਅਮਰੀਕਾ ਜਾਣ ਦੀ ਕੋਸ਼ਿਸ਼ ਕਰਦੇ ਆ, ਹਾਲਾਂਕਿ ਉਹਨਾਂ ਕੋਲ ਸਾਰੇ ਡਾਕੂਮੈਂਟ ਮੌਜੂਦ ਹੁੰਦੇ ਨੇ, ਪਰ ਅਜਿਹੀਆਂ ਖਬਰਾਂ ਹੁਣ ਆ ਰਹੀਆਂ ਨੇ ਕਿ ਉਹਨਾਂ ਨੂੰ ਨੇਪਾਲ ਤੋਂ ਹੀ ਜਹਾਜ਼ ਵਿੱਚ ਚੜ੍ਹਨ ਨਹੀਂ ਦਿੱਤਾ ਜਾ ਰਿਹਾ। ਜੇਕਰ ਅਜਿਹਾ ਹੁੰਦਾ ਹੈ ਤਾਂ ਵੱਡੀ ਗਿਣਤੀ 'ਚ ਉਹ ਐਪਲੀਕੈਂਟ ਪ੍ਰਭਾਵਿਤ ਹੋਣਗੇ, ਉਹ ਕੇਸਸ ਪ੍ਰਭਾਵਿਤ ਹੋਣਗੇ ਜਿਹੜੇ ਕਿ ਆਪਣੀ ਕਹਾਣੀ ਦੇ ਦਮ ਤੇ ਕਿਵੇਂ ਨਾ ਕਿਵੇਂ ਉਹ Asylum ਕੇਸ ਪਾਸ ਤਾਂ ਕਰ ਚੁੱਕੇ ਆ, ਪਰ ਵੱਖ-ਵੱਖ ਮੌਕਿਆਂ ਤੇ ਜਦੋਂ ਆਪਣੇ ਪਿੰਡ, ਆਪਣੇ ਸ਼ਹਿਰ, ਆਪਣੇ ਮੁਹੱਲੇ 'ਚ ਪੰਜਾਬ ਜਾਂ ਹਰਿਆਣਾ 'ਚ ਆਉਂਦੇ ਆ, ਤਾਂ ਉਸ ਤੋਂ ਬਾਅਦ ਜਦ ਉਹਨਾਂ ਦੀ ਵਾਪਸੀ ਹੁੰਦੀ ਹੈ, ਨੇਪਾਲ ਦੇ ਰਸਤੇ ਉਹਨਾਂ ਵੱਲੋਂ ਐਂਟਰੀ ਕੀਤੀ ਜਾਂਦੀ ਹੈ ਤੇ ਨੇਪਾਲ ਦੇ ਰਸਤੇ ਹੀ ਜਦੋਂ ਉਹ ਵਾਪਸ ਜਾਂਦੇ ਆ, ਤਾਂ ਹੁਣ ਨੇਪਾਲ ਦੀ ਏਅਰਪੋਰਟ ਤੇ ਹੀ ਅਮਰੀਕਾ ਦੇ ਵੱਲੋਂ ਸਖਤਾਈ ਕਰ ਦਿੱਤੀ ਗਈ ਹੈ। ਏਅਰਪੋਰਟ ਤੇ ਅਜਿਹੇ ਕੇਸਾਂ ਨੂੰ ਰੋਕਿਆ ਜਾ ਰਿਹਾ ਹੈ, ਭਾਵੇਂ ਉਹਨਾਂ ਕੋਲ ਕੋਈ ਵੀ ਡਾਕੂਮੈਂਟ ਕਿਉਂ ਨਾ ਹੋਵੇ, ਉਹਨਾਂ ਦੀ ਐਂਟਰੀ ਨੇਪਾਲ ਏਅਰਪੋਰਟ ਤੇ ਹੀ ਰੋਕ ਦਿੱਤੀ ਜਾਂਦੀ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਵੱਡੀ ਗਿਣਤੀ ਵਿੱਚ ਬਹੁਤ ਸਾਰੇ ਅਜਿਹੇ ਕੇਸ, ਬਹੁਤ ਸਾਰੇ ਅਜਿਹੇ ਲੋਕ ਪ੍ਰਭਾਵਿਤ ਹੋਣਗੇ ਜਿਨ੍ਹਾਂ ਦੇ ਕਿ ਬਾਕੀ ਦੇ ਪਰਿਵਾਰ ਇੰਡੀਆ 'ਚ ਰਹਿ ਰਹੇ ਨੇ। ਇਸੇ ਤਰ੍ਹਾਂ ਆਈਸ ਰੇਡਸ ਦੀ ਗੱਲ ਕਰੀਏ ਤਾਂ ਮਿਸੀਸਿਪੀ 'ਚ ਪੱਚੀ ਡਿਟੇਨ ਕੀਤੇ ਗਏ ਆ। ਸਤਾਰਾਂ ਮਾਰਚ ਤੋਂ ਇੱਕੀ ਮਾਰਚ ਤੱਕ ਰੇਡਸ ਹੋਈਆਂ ਤੇ ਪੱਚੀ ਅਨਡਾਕੂਮੈਂਟਡ ਫੜੇ ਗਏ ਆ ਤੇ ਨਾਮ ਉਹਨਾਂ ਦੇ ਆਈਸ ਦੇ ਵੱਲੋਂ ਜਨਤਕ ਨਹੀਂ ਕੀਤੇ ਗਏ। ਇਸ ਤੋਂ ਇਲਾਵਾ ਵਾਰਨਿੰਗ ਵੀ ਦਿੱਤੀ ਗਈ ਆ ਡੋਨਲਡ ਟਰੰਪ ਦੇ ਵੱਲੋਂ, ਗਵਰਨਮੈਂਟ ਫੰਡਡ ਜਿਹੜੇ ਹਾਊਸਸ ਆ, ਉਹਨਾਂ ਨੂੰ ਨੋਟਿਸ ਦਿੱਤਾ ਗਿਆ ਕਿ ਉਹ Illegal Immigrants ਨੂੰ ਰਿਹਾਇਸ਼ ਦਾ ਉਹ ਅਪਰਚੂਨਿਟੀ ਨਾ ਦੇਣ। ਦੂਸਰੇ ਪਾਸੇ ਇੰਡੀਆ ਦੇ ਹੋਮ ਮਿਨਿਸਟਰ ਦੇ ਵੱਲੋਂ ਰਾਜ ਸਭਾ 'ਚ ਆਖਿਆ ਗਿਆ ਸੀ ਕਿ ਖਾਲਿਸਤਾਨ ਦਾ ਨਾਮ ਲੈਣ ਵਾਲੇ ਜਾਂ ਸਮਰਥਨ ਕਰਨ ਵਾਲਿਆਂ ਨੂੰ ਸਖਤੀ ਨਾਲ ਨਜਿੱਠਿਆ ਜਾਏਗਾ। ਦੂਸਰੇ ਪਾਸੇ ਡੋਨਲਡ ਟਰੰਪ ਦੇ ਟੇਬਲ ਤੇ ਇੱਕ ਅਜਿਹੀ ਫਾਈਲ ਪਹੁੰਚ ਗਈ ਹੈ ਜਿਸ ਵਿੱਚ ਇੰਡੀਆ ਦੀ ਖੁਫੀਆ ਏਜੰਸੀ ਰਾਅ ਦੇ ਕਾਰਨਾਮੇ ਤੇ ਰਾਅ ਦੇ ਵੱਲੋਂ ਘੱਟ ਗਿਣਤੀਆਂ, ਈਵਨ ਇੰਡੀਆ ਗਵਰਨਮੈਂਟ ਦੇ ਵੱਲੋਂ ਘੱਟ ਗਿਣਤੀਆਂ ਅਲਪਸੰਖਿਅਕਾਂ ਦੇ ਉੱਪਰ ਧਰਮ ਦੇ ਆਧਾਰ ਤੇ ਸਿੱਖਾਂ ਦੇ ਉੱਪਰ ਤੇ ਮੁਸਲਮਾਨਾਂ ਦੇ ਉੱਪਰ ਜਿਸ ਤਰ੍ਹਾਂ ਵਿਤਕਰਾ ਜਾਂ ਫਿਰ ਦਬਾਅ ਪਾਉਣ ਦੀ ਰਾਜਨੀਤੀ। ਇਸ ਤੋਂ ਇਲਾਵਾ ਅਮਰੀਕਾ ਤੇ ਕੈਨੇਡਾ 'ਚ ਨਿੱਜਰ ਦੇ ਕਤਲ ਦੀ ਵੀ ਗੱਲ ਆਖੀ ਹੈ ਤੇ ਗੁਰਪਤਵੰਤ ਪੰਨੂ ਦੇ ਉੱਪਰ ਜੋ ਹਮਲੇ ਦੀ ਇਨਵੈਸਟੀਗੇਸ਼ਨ, ਉਹ ਵੀ ਇਸ ਵੱਲ ਇਸ਼ਾਰਾ ਕਰਦੀ ਹੈ ਕਿ ਭਾਰਤ ਦੀਆਂ ਏਜੰਸੀਆਂ, ਇਹਨਾਂ ਉੱਪਰ ਇਲਜ਼ਾਮ ਲੱਗੇ ਨੇ ਕਿ ਇਹ ਉਸ ਫਾਈਲ ਦੇ ਅਕੋਰਡਿੰਗ ਅਲਪਸੰਖਿਅਕ ਜਾਂ ਘੱਟ ਗਿਣਤੀ ਲੋਕਾਂ ਦੇ ਉੱਪਰ ਪ੍ਰੈਸ਼ਰ ਪਾ ਰਹੀਆਂ ਨੇ ਤੇ ਉਹਨਾਂ ਉੱਪਰ ਅਤਿਆਚਾਰ ਕਰ ਰਹੀਆਂ ਨੇ। ਇਸ ਕਰਕੇ ਇੰਡੀਆ ਦੀ ਖੁਫੀਆ ਏਜੰਸੀ ਰਾਅ ਦੇ ਉੱਪਰ ਅਮਰੀਕਾ 'ਚ ਬੈਨ ਲਗਾਉਣ ਦੀ ਸਿਫਾਰਿਸ਼ ਕੀਤੀ ਗਈ ਹੈ। ਟੈਰਿਫ ਵਾਰ ਦੀ ਗੱਲ ਚੱਲਦੀ ਹੈ ਤਾਂ ਡੋਨਲਡ ਟਰੰਪ ਤੇ ਨਰਿੰਦਰ ਮੋਦੀ ਇੱਕ ਦੂਸਰੇ ਨੂੰ ਆਹਮੋ ਸਾਹਮਣੇ ਖੜੇ ਨਜ਼ਰ ਆਉਂਦੇ ਆ ਤੇ ਇੰਡੀਆ ਦੀ ਪਿੱਠ ਤੇ ਚਾਈਨਾ ਵੀ ਨਜ਼ਰ ਆ ਰਿਹਾ ਖੜਾ। ਪਰ ਜਦ ਟੈਰਿਫ ਵਾਰ ਨੂੰ ਡੀਪਲੀ ਦੇਖਿਆ ਜਾਂਦਾ, ਜੇਕਰ ਡੋਨਲਡ ਟਰੰਪ ਦੀ ਜਿੱਦ ਪੂਰੀ ਵੀ ਹੋ ਜਾਂਦੀ ਆ ਤਾਂ ਇੰਡੀਆ ਦੀ ਸਮਾਲ ਸਕੇਲ ਇੰਡਸਟਰੀ, ਇੰਡੀਆ ਦੀ ਆਟੋਮੋਬਾਈਲ ਇੰਡਸਟਰੀ, ਇੰਡੀਆ ਦਾ ਉਦਯੋਗਿਕ ਆਧਾਰ ਤੇ ਨਾਲ ਖੇਤੀਬਾੜੀ ਸੈਕਟਰ ਹੈ ਜਿਹੜਾ, ਉਹ ਬੁਰੀ ਤਰ੍ਹਾਂ ਡਗਮਗਾਉਂਦੇ ਨਜ਼ਰ ਆ ਰਹੇ ਨੇ। ਕਿਤੇ ਨਾ ਕਿਤੇ ਉਮੀਦ ਜ਼ਰੂਰ ਹੈ, ਹੋ ਸਕਦਾ ਟੈਰਿਫ ਵਾਰ ਦਾ ਕੋਈ ਵਿਚਕਾਰਲਾ ਰਸਤਾ ਨਿਕਲ ਆਵੇ, ਪਰ ਕੁੱਲ ਮਿਲਾ ਕੇ ਇੰਡੀਆ ਦਾ ਉਦਯੋਗਿਕ ਢਾਂਚਾ ਤੇ ਖੇਤੀਬਾੜੀ ਢਾਂਚਾ ਟੈਰਿਫ ਵਾਰ ਦੇ ਇਹਨਾਂ ਹੁਕਮਾਂ 'ਚ ਕਿਤੇ ਨਾ ਕਿਤੇ ਡਗਮਗਾਉਂਦਾ ਨਜ਼ਰ ਆ ਰਿਹਾ। ਇਹ ਸਨ ਦੋਸਤੋ ਹੁਣ ਤੱਕ ਦੀਆਂ ਅਪਡੇਟ। ਬਾਕੀ ਖਬਰਾਂ, ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੱਸਦੇ ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ। Take care.